ਅਸੀਂ ਨਾ ਤੇਲ ਪਾਉਣ ਦੇ ਇਦਾਂ ਹੀ ਮੋਟਰਸਾਈਕਲ ਵਿੱਚ ਤੇ ਉਧਰੋਂ ਪੰਜ ਜਣੇ ਆਏ ਆ ਤੇ ਉਹਨਾਂ ਆਉਂਦੇ ਹੀ ਬਸ ਇੱਧਰ ਨੂੰ ਸਿੱਧਾ ਨੂੰ ਕਹਿੰਦੇ ਤੇਲ ਪਾਓ, ਗੰਦੀਆਂ ਗਾਲਾਂ ਬੋਲਦੇ ਪਏ ਸੀ ਤੇ ਸਿੱਧਾ ਇੱਥੋਂ ਮੋਟਾ ਉਹ ਬੌਜੀ ਹੋਣੀ ਬੈਠੇ ਸੀ, ਉਹਨਾਂ ਨੂੰ ਸਿੱਧੇ ਭੱਜੇ ਆਏ ਆ ਤੇ ਉਹਨਾਂ ਨੇ ਉਹ ਰਫਲ ਫੜੀ ਸੀ ਵੱਡੀ ਇੱਕ ਤੇ ਬਾਕੀ ਸਾਰਿਆਂ ਨੇ ਪਿਸਟਲ ਹੀ ਨਾ ਛੋਟੇ, ਉਹ ਮੁੰਡੇ ਨੇ ਵੀ ਵੇਖਿਆ ਤੇ ਉਹ ਛੋਟੇ ਸੰਦ ਫੜੇ ਸੀ ਉਹਨਾਂ ਨੇ। ਤੇ ਅਸੀਂ ਤੇ ਡਰਦੇ ਮੈਂ ਉਧਰ ਨੂੰ ਪਰੇ ਨੂੰ ਹੋ ਗਿਆ ਤੇ ਮੈਂ ਹੁਣ ਮਾਰ ਨਾ ਦੇਣ ਤੇ ਉਹ ਦੂਜਾ ਮੁੰਡਾ ਵੀ ਇੱਧਰ ਨੂੰ ਹੋ ਗਿਆ, ਬੋਈ ਇੱਥੇ ਬੈਠੇ ਸੀ, ਸਾਨੂੰ ਗਾਲਾਂ ਕੱਢੀਆਂ ਤੇਲ ਪਾਓ।
ਇੱਥੇ ਦੁਰਘਟਨਾ ਹੋਈ, ਤੇਲ ਪਾਉਣ ਆਏ ਸੀ ਤੇ ਗੱਡੀ ਲੈ ਕੇ ਪੰਜ ਆਦਮੀ ਸੀ, ਗੱਡੀ 'ਚ ਤੇਲ ਪਾਉਣ ਆਏ ਤੇ ਤੇਲ ਨਹੀਂ ਪਿਆ ਤੇ ਉਹਨਾਂ ਬਾਊ ਤੋਂ ਚਾਬੀ ਲੈ ਗਏ ਤੇ ਬਾਊ ਦੇ ਫਾਇਰ ਮਾਰ ਕੇ ਇੱਕ ਤੇ ਉਹ ਲੁੱਟ ਮਾਰ ਕਰਕੇ ਸਾਰੀ ਲੈ ਗਏ।
ਤੇ ਲੁੱਟਿਆ ਵੀ ਅੰਦਰ?
ਹਾਂਜੀ ਹਾਂਜੀ।
ਕਿੰਨ- ਕ- ਕਿਹੜੀ ਗੱਡੀ ਤੇ ਕਿੰਨੇ ਜਾਣੇ?
ਗੱਡੀ ਵਾਈਟ ਰੰਗ ਦੀ, ਇਹਨਾਂ ਨੇ ਪਾ ਕਿਹੜੀ ਸੀ, ਸਵਿਫਟ ਜਾਂ ਡਿਜ਼ਾਇਰ।
ਕਿੰਨੇ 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 ਜਣੇ ਸੀ?
ਪੰਜ ਚਾਰ ਜਣੇ ਹੈਗੇ ਜੀ।
ਚਾਰ ਜਣੇ।
ਹਾਂਜੀ, ਪੰਜ।
ਤੇ ਗੋਲੀ ਬਾਊ ਦੇ ਮਾਰੀ ਆ?
ਹਾਂਜੀ ਹਾਂਜੀ।
ਕੀ ਨਾਮ ਬਾਊ ਦੇ ਗੋਲੀ?
ਬਾਊ ਦਾ ਨਾਮ ਸ਼ਾਮ ਸਿੰਘ।
ਰੰਗ ਚਿੱਟੇ ਤੇ ਜਿਹੜੇ ਆ ਪੰਜ ਕਰੀਬ ਨੌਜਵਾਨ ਆਏ ਆ ਤੇ ਆ ਕੇ ਉਹਨਾਂ ਨੇ ਇੱਥੇ ਲੁੱਟ ਖੋਹ ਸ਼ੁਰੂ ਅ, ਲੁੱਟਣਾ ਸ਼ੁਰੂ ਕਰਤਾ। ਮਤਲਬ ਜਿਹੜਾ ਸ਼ਾਮ ਲਾਲ ਮਾਲਕ ਹੈ, ਉਹਨੂੰ ਉਹਨਾਂ ਨੇ ਲੋਕ ਦੀਆਂ ਚਾਬੀਆਂ ਮੰਗੀਆਂ, ਜਿਹਦੇ ਕੋਲ ਦੇ ਉਹਨੂੰ ਥੋੜ੍ਹਾ ਜਿਹਾ ਦੇਣ ਤੋਂ ਇਨਕਾਰ ਕੀਤਾ, ਜਿਸ ਤੇ ਉਹਨਾਂ ਨੇ ਉਹਦੇ ਉਹਦੇ ਪੱਟ ਵਿੱਚ ਗੋਲੀ ਮਾਰੀ ਹੈ ਤੇ ਉਸ ਤੋਂ ਬਾਅਦ ਚਾਬੀਆਂ ਖੋਹ ਕੇ ਜਿਹੜੀ ਆ ਕੁਛ ਜਿਹੜੀ ਇੱਥੇ ਇਹਨਾਂ ਤੋਂ ਪੇਮੈਂਟ ਹੈ ਉਹ ਖੋਹ ਕੇ ਲੈ ਗਏ। ਇਹਦੇ ਤੱਕ ਹਜੇ ਤੱਕ ਕੁਛ ਨਹੀਂ ਪਤਾ ਲੱਗਿਆ, ਕਿਉਂਕਿ ਜਿਹੜੇ ਮਾਲਕ ਨੇ ਉਹ ਹਸਪੀਟਲ 'ਚ ਐਡਮਿਟ ਕੀਤੇ ਨੇ, ਉਹਨਾਂ ਦੇ ਆਉਣ ਤੇ ਹੀ ਪਤਾ ਲੱਗੂਗਾ ਵੀ ਕਿੰਨੀ ਹੋਈ ਹੈ। ਇਹ ਵੀਡੀਆਈ ਰੰਗ ਚਿੱਟਾ ਸਵਿਫਟ। ਹਾਂ।
ਤੇ ਮੁੜ ਕੇ ਬਾਅਦ ਚ ਫਰਾਰ ਹੋ ਗਏ ਸਰ ਗੋਲੀਆਂ?
ਹਾਂਜੀ ਹਾਂਜੀ।
ਕਿੰਨੇ ਕੁ ਫਾਇਰ ਰੌਂਦ, ਕੋਈ ਫਾਇਰ ਫੂਰ ਹੋਏ?
ਇੱਕ ਫਾਇਰ ਹੋਇਆ।
ਇੱਕ।
ਹਾਂਜੀ।
ਤੇ ਜਿਹੜੇ ਜਿਨ੍ਹਾਂ ਦੀ ਹਾਲ ਅਹ ਜਿਨ੍ਹਾਂ ਦੀ ਗੋਲੀ ਵੱਜੀ, ਉਹਨਾਂ ਨੂੰ ਕਿੱਥੇ ਐਡਮਿਟ ਕਰਾਇਆ ਗਿਆ?
ਉਹ ਤਰਨ ਤਾਰਨ ਲੱਗ ਗਏ ਜੀ।
ਤੇ ਸੀਸੀਟੀਵੀ ਚ ਕੁਝ ਸਾਹਮਣੇ ਆਇਆ ਸਰ?
ਚੈੱਕ ਕਰ ਰਹੇ ਹਾਂ।
ਅਸੀਂ ਨਾ ਤੇਲ ਪਾਉਣ ਦੇ ਇਦਾਂ ਹੀ ਮੋਟਰਸਾਈਕਲ ਵਿੱਚ ਤੇ ਉਧਰੋਂ ਪੰਜ ਜਣੇ ਆਏ ਆ ਤੇ ਉਹਨਾਂ ਆਉਂਦੇ ਹੀ ਬਸ ਇੱਧਰ ਨੂੰ ਸਿੱਧਾ ਨੂੰ ਕਹਿੰਦੇ ਤੇਲ ਪਾਓ, ਗੰਦੀਆਂ ਗਾਲਾਂ ਬੋਲਦੇ ਪਏ ਸੀ ਤੇ ਸਿੱਧਾ ਇੱਥੋਂ ਮੋਟਾ ਉਹ ਬੌਜੀ ਹੋਣੀ ਬੈਠੇ ਸੀ, ਉਹਨਾਂ ਨੂੰ ਸਿੱਧੇ ਭੱਜੇ ਆਏ ਆ ਤੇ ਉਹਨਾਂ ਨੇ ਉਹ ਰਫਲ ਫੜੀ ਸੀ ਵੱਡੀ ਇੱਕ ਤੇ ਬਾਕੀ ਸਾਰਿਆਂ ਨੇ ਪਿਸਟਲ ਹੀ ਨਾ ਛੋਟੇ, ਉਹ ਮੁੰਡੇ ਨੇ ਵੀ ਵੇਖਿਆ ਤੇ ਉਹ ਛੋਟੇ ਸੰਦ ਫੜੇ ਸੀ ਉਹਨਾਂ ਨੇ। ਤੇ ਅਸੀਂ ਤੇ ਡਰਦੇ ਮੈਂ ਉਧਰ ਨੂੰ ਪਰੇ ਨੂੰ ਹੋ ਗਿਆ ਤੇ ਮੈਂ ਹੁਣ ਮਾਰ ਨਾ ਦੇਣ ਤੇ ਉਹ ਦੂਜਾ ਮੁੰਡਾ ਵੀ ਇੱਧਰ ਨੂੰ ਹੋ ਗਿਆ, ਬੋਈ ਇੱਥੇ ਬੈਠੇ ਸੀ, ਸਾਨੂੰ ਗਾਲਾਂ ਕੱਢੀਆਂ ਤੇਲ ਪਾਓ।
ਇੱਥੇ ਦੁਰਘਟਨਾ ਹੋਈ, ਤੇਲ ਪਾਉਣ ਆਏ ਸੀ ਤੇ ਗੱਡੀ ਲੈ ਕੇ ਪੰਜ ਆਦਮੀ ਸੀ, ਗੱਡੀ 'ਚ ਤੇਲ ਪਾਉਣ ਆਏ ਤੇ ਤੇਲ ਨਹੀਂ ਪਿਆ ਤੇ ਉਹਨਾਂ ਬਾਊ ਤੋਂ ਚਾਬੀ ਲੈ ਗਏ ਤੇ ਬਾਊ ਦੇ ਫਾਇਰ ਮਾਰ ਕੇ ਇੱਕ ਤੇ ਉਹ ਲੁੱਟ ਮਾਰ ਕਰਕੇ ਸਾਰੀ ਲੈ ਗਏ।
ਤੇ ਲੁੱਟਿਆ ਵੀ ਅੰਦਰ?
ਹਾਂਜੀ ਹਾਂਜੀ।
ਕਿੰਨ- ਕ- ਕਿਹੜੀ ਗੱਡੀ ਤੇ ਕਿੰਨੇ ਜਾਣੇ?
ਗੱਡੀ ਵਾਈਟ ਰੰਗ ਦੀ, ਇਹਨਾਂ ਨੇ ਪਾ ਕਿਹੜੀ ਸੀ, ਸਵਿਫਟ ਜਾਂ ਡਿਜ਼ਾਇਰ।
ਕਿੰਨੇ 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 ਜਣੇ ਸੀ?
ਪੰਜ ਚਾਰ ਜਣੇ ਹੈਗੇ ਜੀ।
ਚਾਰ ਜਣੇ।
ਹਾਂਜੀ, ਪੰਜ।
ਤੇ ਗੋਲੀ ਬਾਊ ਦੇ ਮਾਰੀ ਆ?
ਹਾਂਜੀ ਹਾਂਜੀ।
ਕੀ ਨਾਮ ਬਾਊ ਦੇ ਗੋਲੀ?
ਬਾਊ ਦਾ ਨਾਮ ਸ਼ਾਮ ਸਿੰਘ।
ਰੰਗ ਚਿੱਟੇ ਤੇ ਜਿਹੜੇ ਆ ਪੰਜ ਕਰੀਬ ਨੌਜਵਾਨ ਆਏ ਆ ਤੇ ਆ ਕੇ ਉਹਨਾਂ ਨੇ ਇੱਥੇ ਲੁੱਟ ਖੋਹ ਸ਼ੁਰੂ ਅ, ਲੁੱਟਣਾ ਸ਼ੁਰੂ ਕਰਤਾ। ਮਤਲਬ ਜਿਹੜਾ ਸ਼ਾਮ ਲਾਲ ਮਾਲਕ ਹੈ, ਉਹਨੂੰ ਉਹਨਾਂ ਨੇ ਲੋਕ ਦੀਆਂ ਚਾਬੀਆਂ ਮੰਗੀਆਂ, ਜਿਹਦੇ ਕੋਲ ਦੇ ਉਹਨੂੰ ਥੋੜ੍ਹਾ ਜਿਹਾ ਦੇਣ ਤੋਂ ਇਨਕਾਰ ਕੀਤਾ, ਜਿਸ ਤੇ ਉਹਨਾਂ ਨੇ ਉਹਨਾਂ ਦੇ ਉਹਦੇ ਪੱਟ ਵਿੱਚ ਗੋਲੀ ਮਾਰੀ ਹੈ ਤੇ ਉਸ ਤੋਂ ਬਾਅਦ ਚਾਬੀਆਂ ਖੋਹ ਕੇ ਜਿਹੜੀ ਆ ਕੁਛ ਜਿਹੜੀ ਇੱਥੇ ਇਹਨਾਂ ਤੋਂ ਪੇਮੈਂਟ ਹੈ ਉਹ ਖੋਹ ਕੇ ਲੈ ਗਏ। ਇਹਦੇ ਤੱਕ ਹਜੇ ਤੱਕ ਕੁਛ ਨਹੀਂ ਪਤਾ ਲੱਗਿਆ, ਕਿਉਂਕਿ ਜਿਹੜੇ ਮਾਲਕ ਨੇ ਉਹ ਹਸਪੀਟਲ 'ਚ ਐਡਮਿਟ ਕੀਤੇ ਨੇ, ਉਹਨਾਂ ਦੇ ਆਉਣ ਤੇ ਹੀ ਪਤਾ ਲੱਗੂਗਾ ਵੀ ਕਿੰਨੀ ਹੋਈ ਹੈ। ਇਹ ਵੀਡੀਆਈ ਰੰਗ ਚਿੱਟਾ ਸਵਿਫਟ। ਹਾਂ।
ਤੇ ਮੁੜ ਕੇ ਬਾਅਦ ਚ ਫਰਾਰ ਹੋ ਗਏ ਸਰ ਗੋਲੀਆਂ?
ਹਾਂਜੀ ਹਾਂਜੀ।
ਕਿੰਨੇ ਕੁ ਫਾਇਰ ਰੌਂਦ, ਕੋਈ ਫਾਇਰ ਫੂਰ ਹੋਏ?
ਇੱਕ ਫਾਇਰ ਹੋਇਆ।
ਇੱਕ।
ਹਾਂਜੀ।
ਤੇ ਜਿਹੜੇ ਜਿਨ੍ਹਾਂ ਦੀ ਹਾਲ ਅਹ ਜਿਨ੍ਹਾਂ ਦੀ ਗੋਲੀ ਵੱਜੀ, ਉਹਨੂੰ ਕਿੱਥੇ ਐਡਮਿਟ ਕਰਾਇਆ ਗਿਆ?
ਉਹ ਤਰਨ ਤਾਰਨ ਲੱਗ ਗਏ ਜੀ।
ਤੇ ਸੀਸੀਟੀਵੀ ਚ ਕੁਝ ਸਾਹਮਣੇ ਆਇਆ ਸੀ?
ਚੈੱਕ ਕਰ ਰਹੇ ਹਾਂ।